ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਮੱਝ ਵਿਕਾਊ ਹੈ ਜੀ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਠੀਕ ਹੈ ਜੀ, ਮੱਝ ਸੁੱਖ ਨਾਲ ਕਰਮਾਂ ਵਾਲੀ ਵਧੀਆ ਪਲੀ ਪਲੋਸੀ ਆ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਹੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਤਰਨਪ੍ਰੀਤ ਸਿੰਘ, ਬਖਤਗੜ੍ਹ, ਬਰਨਾਲਾ ਜੀ।
ਪਿੰਡ, ਜ਼ਿਲ੍ਹਾ? ਠੀਕ ਹੈ ਜੀ। ਤੇ ਆਪਣਾ ਵੀਰੇ ਕਿੰਨੇ ਦਿਨ ਰਹਿ ਗਏ ਮੱਝ ਦੇ ਸੂਣ ਦੇ ਅੱਜ?
ਇਹ ਚਾਰ ਪੰਜ ਦਿਨ ਰਹਿੰਦੇ ਆ ਜੀ।
ਠੀਕ ਹੈ ਜੀ। ਤੇ ਰੇਟ ਰੂਟ?
ਰੇਟ ਫੋਨ ਤੇ ਕਰਾਂਗੇ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਲੋ ਭਰਾ, ਲੇਵਾ ਲੂਆ ਦੇਖ ਸਕਦੇ ਹੋ, ਚਾਰ ਪੰਜ ਦਿਨ ਨੇ। ਬਾਕੀ ਵੀ ਦੁੱਧ ਮੌਕੇ ਤੇ ਲਾਉਂਦੀ ਆ ਇਹ?
ਹਾਂਜੀ।
ਠੀਕ ਹੈ ਜੀ, ਚੱਲ ਤੋਰ। ਲੋ ਭਰਾ, ਤੋਰ ਕੇ ਦਿਖਾਉਣੇ ਤੁਹਾਨੂੰ। ਤੇ ਲਾਉਂਦੀ ਆ, ਠੀਕ ਹੈ ਨਾ, ਦੇਖ ਸਕਦੇ ਹੋ ਤੋਰਾ ਤਾਰਾ। ਲੰਮੀ ਤੋਰ ਦੋ ਜੀ। ਲੋ ਜੀ, ਲੇਵਾ ਥਣ ਬਹੁਤ ਵਧੀਆ ਲੱਗਿਆ ਵਾ, ਚੈੱਕ ਕਰ ਸਕਦਾ ਕਰਮਾਂ ਵਾਲੀ ਨੂੰ। ਲੋ ਜੀ, ਮੋੜ ਲਓ ਜੀ। ਲੋ ਜੀ, ਮੱਝ ਸੋਹਣੀ ਸੁਨੱਖੀ ਆ, ਪਲੀ ਪਲੋਸੀ ਆ, ਸਿੰਗ ਸੁੰਗ ਦੇਖ ਸਕਦੇ ਹੋ ਸੋਹਣੇ ਆ। ਠੀਕ ਹੈ ਜੀ। ਲਓ ਜੀ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਹੁਣ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.